ਮੁੰਡਾ ਪਿੰਡ ਵਾਸੀਆਂ ਕੀਮਤੀ ਨਸਲ ਦਾ ਵਛੇਰਾ ਬਾਬਾ ਮੇਜਰ ਸਿੰਘ ਸੋਢੀ ਨੂੰ ਕੀਤਾ ਭੇਂਟ। ਤਰਨਤਾਰਨ ਦੇ ਮੁੰਡਾ ਪਿੰਡ ਦੇ ਨੌਜਵਾਨਾਂ ਤੇ ਵਸਨੀਕਾਂ ਨੇ ਅੱਜ ਅਵਤਾਰ ਸਿੰਘ ਪੁੱਤਰ ਭਜਨ ਸਿੰਘ ਦੇ ਗ੍ਰਹਿ ਵਿਖੇ ਭਾਰੀ ਇਕੱਤਰਤਾ ਕਰਕੇ ਇੱਕ ਕੀਮਤੀ ਨਸਲ ਦਾ ਵਛੇਰਾ ਪ੍ਰਿੰਸ ਸਮੂਹ ਨਗਰ ਨਿਵਾਸੀਆਂ ਦੇ ਤਨ, ਮਨ ਅਤੇ ਧਨ ਦੇ ਸਹਿਯੋਗ ਨਾਲ ਬਾਬਾ ਮੇਜਰ ਸਿੰਘ ਸੋਢੀ ਮੁਖੀ ਸ਼੍ਰੋਮਣੀ ਪੰਥ ਦਸ਼ਮੇਸ਼ ਤਰਨਾ ਦਲ ਵਾਲਿਆਂ ਨੂੰ ਜੈਕਾਰਿਆਂ ਦੀ ਗੂੰਜ ਚੋਂ ਭੇਂਟ ਕੀਤਾ। ਇਸ ਮੌਕੇ ਦੀਆਂ ਦੇਖੋ ਤਸਵੀਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ, ਪਿੰਡ ਮੁੰਡਾ ਪਿੰਡ ਤੋਂ। ਇਹ ਘੋੜਾ ਪਿੰਡ ਦੇ ਸੰਯੋਗ ਦਾ, ਸਾਡੀ ਨੌਜਵਾਨ ਪੀੜ੍ਹੀ ਦੇ ਸਹਿਯੋਗ ਨਾਲ ਮੁੰਡਿਆਂ ਨੇ ਉਦਮ ਕੀਤਾ ਤੇ ਅਗਰਾਈਆਂ ਕਰਕੇ ਜਿਹੜਾ ਇਹ ਘੋੜਾ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮੌਜੂਦਾ ਮੁਖੀ ਸਿੰਘ ਸਾਹਿਬਾਨ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਜਿਨ੍ਹਾਂ ਨੂੰ ਆਪਾਂ ਦਲ ਪੰਥ ਨੂੰ ਇਹ ਭੇਟ ਕਰ ਰਹੇ ਹਾਂ ਘੋੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜ ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾਂ ਕੋ ਬਿਗਨ ਨ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਦੱਦਾ ਦਾਤਾ ਏਕ ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵੀ ਗੰਧ ਭਰੇ ਭੰਡਾਰ। ਪਿਓ ਦਾਦੇ ਕਾ ਦੇ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨ ਮੋਲ, ਭਰੇ ਭੰਡਾਰ। ਖੂਟ ਤੁਲ ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਦੋ ਜਾਈ।
ਵੱਧ ਦੋ।
ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਫੌਜਾਂ ਦੇ ਮਾਲਕ, ਬੰਦੀ ਛੋੜ ਦਾਤੇ, ਪੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸ਼ਹੀਦੋ ਸਿੰਘ, ਧੰਨ ਬਾਬਾ ਜੀਵਨ ਸਿੰਘ ਜੀ, ਬਾਬਾ ਵੀਰ ਸਿੰਘ, ਬਾਬਾ ਤੀਰ ਸਿੰਘ, ਬਾਬਾ ਸੰਗਤ ਸਿੰਘ ਜੀ, ਆਪ ਜੀ ਦੇ ਦਲ ਪੰਥ ਨੂੰ ਮਹਾਰਾਜ ਨਗਰ ਮੁੰਡਾ ਪਿੰਡ ਦੀ ਸੰਗਤ ਵੱਲੋਂ ਪਾਤਸ਼ਾਹੀ ਰੱਖ ਕੇ ਹਾਜ਼ਰ ਕੀਤੇ ਗਏ। ਕਿਰਪਾ ਕਰਿਓ, ਇਸ ਨਗਰ ਦੀ ਸੇਵਾ ਸਫਲੀ ਕਰਿਓ। ਜਿਨ੍ਹਾਂ ਜਿਨ੍ਹਾਂ ਨੇ ਖਜ਼ਾਨੇ 'ਚ ਪਾਤਸ਼ਾਹੀ ਮਾਇਆ ਸਫਲੀ ਕਰਕੇ ਰਾਕੇ ਦੀ ਭੇਟਾ ਦਿੱਤੀ ਹੈ ਗਰੀਬ ਨਵਾਜ, ਤਿੰਨਾਂ ਦੀਆਂ ਕਮਾਈਆਂ 'ਚ ਬਰਕਤਾਂ ਪਾਇਓ, ਚੜ੍ਹਦੀ ਕਲਾ ਕਰਿਓ, ਦੁੱਖਾਂ ਦਲਿੱਦਰਾਂ ਦਾ ਨਾਸ਼ ਕਰਿਓ। ਪਾਤਸ਼ਾਹ ਜੀ, ਦੇਸ਼ ਕੌਮ ਪੰਥ ਦਾ ਪਿਆਰ ਬਖਸ਼ਿਓ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣਾ, ਰਸਤਾ ਬਖਸ਼ਦਾ ਧੁਰ ਦਰਗਾਹ ਭੇਜਣੀਆਂ, ਲੋਕ ਪਰਲੋਕ ਪਰਦੇ ਢੱਕਣੇ, ਲਾਜ ਪਾਤ ਰੱਖਣੀ, ਇਸ ਵੇਲੇ ਦੀ ਸੇਵਾ ਸਫਲੀ ਕਰਨੀ, ਅਰਦਾਸ ਬੇਨਤੀ ਪ੍ਰਵਾਨ ਕਰਨੀ। ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਚੜ੍ਹਦੀ ਕਲਾ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਵਿੱਤਰ ਚਰਨਾਂ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਬੰਦੀ ਛੋੜ ਦਾਤੇ ਨੇ ਸੰਗਤਾਂ ਨੂੰ ਜਦੋਂ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਤੇ ਖਾਲਸੇ ਨੂੰ ਹੁਕਮ, ਸੰਗਤਾਂ ਨੂੰ, ਸਿੱਖ ਕੌਮ ਨੂੰ ਹੁਕਮ ਕੀਤਾ ਸੀ, ਪਲੀਆਂ ਪਲਾਈਆਂ ਜਵਾਨੀਆਂ ਅਤੇ ਸ਼ਸਤਰ ਅਤੇ ਉਹ ਸੁੰਦਰ ਘੋੜੇ ਜਿਹੜੇ ਜੰਗ ਦੇ ਮੈਦਾਨ ਦੇ ਵਿੱਚ ਕੰਮ ਆ ਸਕਣ, ਉਹ ਗੁਰੂ ਕੇ ਘਰ ਨੂੰ ਭੇਟਾ ਕੀਤੇ ਜਾਣ। ਸੋ ਉਸੇ ਲੜੀ ਦੇ ਤਹਿਤ ਅੱਜ ਇਤਿਹਾਸਕ ਨਗਰ ਮੁੰਡਾ ਪਿੰਡ, ਜ਼ਿਲ੍ਹਾ ਤਰਨਤਾਰਨ, ਸੋ ਨਗਰ ਦੀ ਸੰਗਤ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਮਿਸਲ ਸ਼ਹੀਦ ਬਾਬਾ ਵੀਰ ਸਿੰਘ ਜੀ, ਤੇਰਾਂ ਸੌ ਘੋੜਸਵਾਰ ਰੰਗਰੇਟੇ ਗੁਰੂ ਕੇ ਬੇਟੇ। ਸੋ ਦਲ ਪੰਥ ਨੂੰ ਅੱਜ ਇਹ ਸੁੰਦਰ ਵਿਸ਼ਾਖ ਰਾਕਾ ਜਿਹੜਾ ਵਾ ਇਹ ਭੇਟਾ ਕੀਤਾ ਗਿਆ ਹੈ। ਸੋ ਨਗਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਾਂਗੇ। ਇਤਿਹਾਸਕ ਨਗਰ ਹੈ, ਗੁਰੂਆਂ ਤੋਂ ਵਰਸਾਇਆ ਨਗਰ ਹੈ। ਇਸ ਨਗਰ ਦੇ ਵਿੱਚ ਚੜ੍ਹਦੀ ਕਲਾ ਰਵੇ, ਗੁਰਸਿੱਖੀ ਦਾ ਵਾਧਾ ਹੋਵੇ ਅਤੇ ਇਸੇ ਤਰ੍ਹਾਂ ਹੀ ਇਹ ਪੰਥ ਦੀ, ਕੌਮ ਦੀ ਨਗਰ ਸੇਵਾ ਕਰਦਾ ਰਹੇ। ਹਰ ਮੈਦਾਨ ਫਤਿਹ ਬਖਸ਼ੇ ਸਤਿਗੁਰੂ ਜੀ ਇਹਨਾਂ ਦੀ ਚੜ੍ਹਦੀ ਕਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ।
ਇਹ ਜੀ ਹੈਗਾ ਜੀ ਮੱਝੂ ਕੀ ਲਾਈਨ ਦਾ ਹੈਗਾ ਜੀ ਘੋੜਾ, ਤੇ ਨੀਲੀ ਇਹਦੀ ਮਾਂ, ਨੀਲਾ ਹੀ ਜਾਣੀ ਕਿ ਪਿਓ ਇਹਦਾ, ਤੇ ਪਾਰਸ ਘੋੜੇ ਦਾ ਬੱਚਾ ਜੀ, ਤੇ ਇਹ ਪਿੰਡ ਦੇ ਸਹਿਯੋਗ ਨਾਲ ਹੀ ਦਿੱਤਾ ਗਿਆ ਜੀ।
ਕੋਈ ਸੁੱਖਣਾ ਸੀ ਤੁਹਾਡੀ ਕਿ ਜਾਂ ਸ਼ਰਧਾ ਸੀਗੀ ਜੀ?
ਨਹੀਂ ਜੀ, ਇਹ ਸ਼ਰਧਾ ਹੀ ਆ ਜੀ, ਸੁੱਖਣਾ ਕੋਈ ਨਹੀਂ ਗੀ। ਇਹ ਪਿੰਡ ਦੇ ਆ ਵੀਰਾਂ ਭਰਾਵਾਂ ਨੇ ਸਾਰਿਆਂ ਨੇ ਸਹਿਯੋਗ ਨਾਲ ਦਿੱਤਾ ਜੀ।